ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਇੱਕ ਹਲਕੇ ਦੀ ਬਹੁਤ ਅਹਿਮ ਮੰਗ ਵਾਲੇ ਪਾਸੇ ਧਿਆਨ ਦਿਵਾਉਣਾ ਚਾਹੁੰਦਾ। ਜਿਹੜੀ ਸੜਕ ਗੜ੍ਹਸ਼ੰਕਰ ਤੋਂ ਮੇਹਟੀਆਣਾ ਆਦਮਪੁਰ ਜਾਂਦੀ ਆ, ਬੇਸ਼ੱਕ ਇਹਦਾ ਕੰਮ ਸ਼ੁਰੂ ਹੋ ਗਿਆ, ਕੁਝ ਪਾਰਟ ਬਣ ਗਿਆ, ਕੁਝ ਬਣ ਰਿਹਾ, ਪਰ ਬੜੀ ਇਹ ਸਲੋ ਸਪੀਡ ਦੇ ਵਿੱਚ ਕੰਮ ਚੱਲ ਰਿਹਾ। ਔਰ ਜੇ ਸੜਕ ਕਿਤੇ ਲੁੱਕ ਪਈ ਵੀ ਆ, ਜਿੱਥੇ ਸੈਫਨ ਪੁਲ ਆਉਂਦੇ ਆ ਉੱਥੇ ਉਹ ਛੱਡ ਦਿੱਤੀ ਆ, ਲੋਕ ਉੱਥੇ ਡਿੱਗਦੇ ਆ, ਖੱਡੇ ਵੱਡੇ ਵੱਡੇ ਆ, ਤਾਂ ਬਹੁਤ ਵੱਡੀ ਮੁਸ਼ਕਲ ਜੇ ਲੋਕਾਂ ਨੂੰ ਉਹ ਸਹਿਣੀ ਪੈ ਰਹੀ ਆ। ਮੈਂ ਇੱਕ ਦੋ ਵਾਰੀ ਮਹਿਕਮੇ ਦੇ ਐਸਸੀ ਐਕਸ਼ਨ ਨੂੰ ਬੇਨਤੀ ਵੀ ਕੀਤੀ ਆ, ਯਕੀਨ ਦਵਾਇਆ ਜਾਂਦਾ ਵੀ ਕੰਕਰੀਟ ਦੀ ਬਣਨੀ ਆ, ਪਰ ਹਾਲੇ ਤੱਕ ਕੰਮ ਸ਼ੁਰੂ ਨਹੀਂ ਹੋਇਆ। ਇੱਕ ਤਾਂ ਮੈਂ ਇਹ ਬੇਨਤੀ ਕਰਦਾ ਕਿ ਇਹ ਜਲਦੀ ਜਿਹੜਾ ਹੈ ਇੱਥੇ ਜੇ ਕੰਕਰੀਟ ਵੀ ਪਾਉਣੀ ਆ ਉਹ ਪਾਈ ਜਾਵੇ, ਜਿਹੜਾ ਅਧੂਰਾ ਰਹਿੰਦਾ ਪੰਜ ਤੋਂ ਲੈ ਕੇ ਮੇਹਟੀਆਣੇ ਤੱਕ ਕੰਮ, ਉਹ ਵੀ ਜਲਦ ਕੰਪਲੀਟ ਕੀਤਾ ਜਾਵੇ। ਇਹਦੇ ਨਾਲ ਨਾਲ ਜਿਹੜੀ ਜ਼ਰੂਰੀ ਗੱਲ ਇਹ ਆ ਕਿ ਇਹ ਨਹਿਰ ਦੀ ਸੜਕ ਦੇ ਨਾਲ ਤਾਂ ਨਹਿਰ ਦੇ ਗੱਭੇ ਜਿਹੜਾ ਆ ਕੋਈ ਵੀ ਬੈਰੀਕੇਡ ਨਹੀਂ ਹੈ। ਜਦੋਂ ਪਹਿਲਾਂ ਸੜਕ ਬਣੀ ਸੀ ਉਸ ਵੇਲੇ ਪਿੱਲਰ ਵੀ ਬਣੇ ਸੀ, ਉਸ ਵੇਲੇ ਕਿਤੇ ਕਿਤੇ ਲੋਹੇ ਦੇ ਗਾਰਡ ਵੀ ਲੱਗੇ ਸੀਗੇ, ਪਰ ਹੁਣ ਉਹ ਸਾਰੇ ਟੁੱਟ ਚੁੱਕੇ ਆ। ਨਹਿਰ ਜਦੋਂ ਨਵੀਂ ਬਣੀ ਆ ਉਹ ਪੱਟੇ ਗਏ ਆ ਅਤੇ ਬੜਾ ਡੇਂਜਰਸ ਜਿਹੜਾ ਬਣਿਆ ਆ। ਕਿਸੇ ਵੇਲੇ ਵੀ ਕੋਈ ਗੱਡੀ, ਮੋਟਰਸਾਈਕਲ, ਸਕੂਟਰ ਨਹਿਰ ਦੇ ਵਿੱਚ ਡਿੱਗ ਸਕਦਾ ਅਤੇ ਨੁਕਸਾਨ ਹੋ ਸਕਦਾ। ਸੋ ਮੈਂ ਬੇਨਤੀ ਕਰਦਾ ਕਿ ਇਹ ਇਲਾਕੇ ਦੇ ਲੋਕਾਂ ਦੀ ਸੇਫਟੀ ਵਾਸਤੇ ਜਿਹੜਾ ਨਹਿਰ ਦੇ ਔਰ ਸੜਕ ਦਰਮਿਆਨ ਜਿਹੜੇ ਬੈਰੀਕੇਡ ਇਹ ਲਗਾਇਆ ਜਾਵੇ, ਕਿਉਂਕਿ ਜਿਹੜਾ ਆਦਮਪੁਰ ਵਾਲੇ ਪਾਸੇ ਤੋਂ ਆ ਉਹਨਾਂ ਨੇ ਆਪਣੀ ਜਿੱਥੇ ਤੱਕ ਹੱਦਬੰਦੀ ਉੱਥੇ ਤੱਕ ਬੈਰੀਕੇਡ ਜਿਹੜੇ ਉਹ ਲੱਗ ਵੀ ਚੁੱਕੇ ਆ, ਪਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹਾਲੇ ਇਹ ਮਹਿਕਮੇ ਨੇ ਇਹਨਾਂ ਬੈਰੀਕੇਡਾਂ ਵਾਸਤੇ ਕੋਈ ਜਿਹੜਾ ਸਕੀਮ ਨਹੀਂ ਉਲੀਕੀ। ਤੋ ਮੇਰੀ ਇਹ ਬੇਨਤੀ ਆ ਕਿ ਚਾਹੇ ਜਿਹੜਾ ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਡੀ ਸੀ ਸਾਹਿਬ ਜਾਂ ਮਹਿਕਮੇ ਦੇ ਐਸ ਸੀ ਐਕਸੀਅਨ, ਉਹ ਜਲਦੀ ਤੋਂ ਜਲਦੀ ਇਸ ਪਾਸੇ ਧਿਆਨ ਦੇਣ, ਇਹ ਬੈਰੀਕੇਡ ਇੱਥੇ ਬਣੇ ਤਾਂ ਕਿ ਲੋਕਾਂ ਦੀ ਜਾਨ ਮਾਲ ਜਿਹੜੀ ਆ ਉਹਦੀ ਰਾਖੀ ਹੋ ਸਕੇ। ਬਹੁਤ ਸਾਰੇ ਜਿਹੜੇ ਆ ਪਸ਼ੂ ਵੀ ਆ ਉਹ ਵੀ ਨਹਿਰ ਦੇ ਵਿੱਚ ਡਿੱਗਦੇ ਆ ਅਤੇ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਸੋ ਆਸ ਕਰਦਾ ਕਿ ਇਹ ਬਹੁਤ ਅਹਿਮ ਮੰਗ ਆ, ਇਹਦੇ ਵਾਸਤੇ ਫੌਰੀ ਤੌਰ 'ਤੇ ਧਿਆਨ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।